ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅਮਰਪਾਲ ਸਿੰਘ ਬਾਜਵਾ। ਗੱਲ ਕਰਾਂਗੇ ਪੰਜਾਬ ਦੇ ਬਹੁਤ ਸਾਰੇ ਵੱਖ-ਵੱਖ ਖੇਤਰਾਂ ਵਿੱਚ ਜਿੱਥੇ ਲਗਾਤਾਰ ਭਾਰੀ ਬਰਸਾਤ ਪੈ ਰਹੀ ਹੈ। ਇਸ ਬਰਸਾਤ ਦੇ ਚੱਲਦਿਆਂ ਬਹੁਤ ਸਾਰੇ ਬਿਆਸ ਦਰਿਆ ਦੇ ਵਿੱਚ ਜਿਹੜਾ ਫਲੱਡ ਜਿਹੜਾ ਆਇਆ ਹੋਇਆ ਵਾ। ਜੇਕਰ ਗੱਲ ਕੀਤੀ ਜਾਵੇ, ਪੌਂਗ ਡੈਮ ਜਿਹੜਾ ਪਾਣੀ ਛੱਡਿਆ ਜਾ ਰਿਹਾ, ਉਸ ਪਾਣੀ ਦੇ ਚੱਲਦਿਆਂ ਲਗਾਤਾਰ ਜੋ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹੈ, ਉਹ ਤੇ ਖਬਰਾਂ ਦੇ ਰਾਹੀਂ ਤੁਸੀਂ ਦੇਖ ਹੀ ਰਹੇ ਹੋ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਸ਼ਹਿਰਾਂ ਦੇ ਵਿੱਚ ਬਹੁਤ ਸਾਰਾ ਜਿਹੜਾ ਕਿ ਬਰਸਾਤ ਪੈ ਰਹੀ, ਉਸ ਬਰਸਾਤ ਦੇ ਚੱਲਦਿਆਂ ਸੀਵਰੇਜ ਦੀ ਗੱਲ ਕੀਤੀ ਜਾਵੇ ਜਾਂ ਨਿਕਾਸੀ ਨਾਲੇ ਦੀ ਗੱਲ ਕੀਤੀ ਜਾਵੇ, ਹਾਲਾਂਕਿ ਨਗਰ ਪੰਚਾਇਤ, ਨਗਰ ਕੌਂਸਲ ਟਾਂਡਾ ਵੱਲੋਂ ਤੇ ਪੁਖਤਾ ਇੰਤਜ਼ਾਮ ਕੀਤੇ ਗਏ ਹਨ, ਪਰ ਉਹਨਾਂ ਪੁਖਤਾ ਇੰਤਜ਼ਾਮਾਂ ਦੇ ਚੱਲਦਿਆਂ ਨਗਰ ਕੌਂਸਲ ਟਾਂਡਾ ਦੇ ਪ੍ਰਧਾਨ ਗੁਰਸੇਵਕ ਸਿੰਘ ਮਾਰਸ਼ਲ ਮੇਰੇ ਕੋਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਰਸ਼ਲ ਜੀ, ਪਹਿਲਾਂ Dainik Savera ਵੱਲੋਂ ਤੁਹਾਡਾ ਸਵਾਗਤ ਹੈ ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਅੱਜ ਪੰਜਾਬ ਦੇ ਵਿੱਚ, ਔਰ ਜੇਕਰ ਬਰਸਾਤ ਆਉਂਦੀ ਤੇ ਸ਼ਹਿਰਾਂ ਨੂੰ ਸਥਿਤੀ ਲੈ ਕੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਧੰਨਵਾਦ ਬਾਜਵਾ ਸਾਹਿਬ। ਅਸੀਂ ਅੱਜ ਨਾ ਗਿਆਰਾਂ ਬਾਰਾਂ ਵਜੇ ਦੀ ਬਾਰਿਸ਼ ਪੈਣ ਡਈ ਆ, ਉਹ ਬਾਰਿਸ਼ ਵੀ ਬਹੁਤ ਤੇਜ਼ ਪੈਣ ਡਈ ਆ ਤੇ ਆਪਾਂ ਵੀ ਮੇਰੇ ਹਿਸਾਬ ਦੇ ਨਾਲ ਸੱਤ ਵਜੇ ਦਾ ਸਾਰੇ ਸ਼ਹਿਰ ਦਾ ਛਤਰੀ ਲੈ ਕੇ ਦੌਰਾ ਕਰਨ ਡਏ ਆ ਔਰ ਅਸੀਂ ਪਾਣੀ ਦੇ ਮਸਲਾ ਦੇਖਦੇ ਹਾਂ ਜੀ ਕਿੱਦਾਂ ਹੱਲ ਹੋਣਾ ਵਾ ਤੇ ਪਾਣੀ ਦਾ ਆਪਾਂ ਸਾਰੀ ਵੀਡੀਓ ਬਣਾਤੀ ਆ, ਜੇ ਕਹੋ ਤੁਹਾਨੂੰ ਪਾ ਵੀ ਦਵਾਂਗੇ, ਜੇ ਬੋਲ ਕੇ ਦੱਸਣਾ ਤਾਂ ਬੋਲ ਵੀ ਦਿੰਦੇ ਆ। ਤੁਸੀਂ ਦੱਸੋ ਕਿੱਦਾਂ ਕਰਨੀ ਹੈ?
ਪਰ ਕੀ ਲੱਗਦਾ ਕਿ ਜਿਹੜੀ ਬਰਸਾਤ ਪੈ ਰਹੀ ਹੈ, ਇਸ ਬਰਸਾਤ ਦੇ ਚੱਲਦੇ ਕੀ ਮੁਸ਼ਕਲਾਂ ਆ ਰਹੀਆਂ? ਬਹੁਤ ਸਾਰੇ ਦੁਕਾਨਾਂ ਵੀ ਅਜੇ ਤੱਕ ਨਹੀਂ ਖੁੱਲੀਆਂ। ਜੇਕਰ ਗੱਲ ਕੀਤੀ ਜਾਵੇ ਤੇ ਸਕੂਲੀ ਬੱਚਿਆਂ ਦੇ ਆਉਣ ਜਾਣ ਵਾਸਤੇ ਕਾਫੀ ਮੁਸ਼ਕਲਾਂ ਆ ਰਹੀਆਂ।
ਮੁਸ਼ਕਲਾਂ ਤਾਂ ਜੀ ਉਹ ਸਰਦਾਰ ਬਗੀਚਾ ਸਿੰਘ ਦੀ, ਭਗਵਾਨ ਸਰਦਾਰ ਭਗਵਾਨ ਸਿੰਘ ਦੀ ਜਿਹੜੀ ਪੁਲੀ ਆ, ਉੱਥੇ ਪਾਣੀ ਇਕੱਠਾ ਹੁੰਦਾ ਵਾ, ਪਰ ਉਹ ਪਾਣੀ ਆਪਾਂ ਡਿਵਾਈਡ ਵੀਡੀਓ ਬਣਾਈਆਂ ਕਿੱਦਾਂ ਹੋ ਸਕਦਾ ਵਾ ਜੇ ਆਪਾਂ ਉਹ ਸਾਡੇ ਕੰਮ ਦੇ ਵਿੱਚ ਕੋਈ ਅੜਚਣ ਨਾ ਆਵੇ। ਤੁਹਾਨੂੰ ਪਤਾ ਅੜਚਣਾਂ ਹੀ ਬਹੁਤ ਆਉਂਦੀਆਂ ਵਾ ਤੇ ਬਹੁਤ ਸਾਰੇ ਸਾਡੇ ਕੰਮ ਇਦਾਂ ਦੇ ਆ, ਕਮ ਸੇ ਕਮ ਤੀਹ ਬੱਤੀ ਕੰਮ ਆ ਜਿਹੜੇ ਟੈਂਡਰ ਮਤਲਬ ਹੋਏ ਆ, ਪਰ ਐਮਐਲਏ ਸਾਹਿਬ ਦਾ ਟਾਈਮ ਨਹੀਂ ਲੱਗਦਾ ਉਦਘਾਟਨ ਕਰਨ ਵਾਸਤੇ, ਪਰ ਸ਼ਹਿਰ ਨਿਵਾਸੀ ਉਸ ਦਾ ਹੀ ਮਤਲਬ ਜਿਹੜੀ ਸਜ਼ਾ ਉਹ ਭੁਗਤਣ ਡਏ ਆ ਤੇ ਇਹ ਆ ਉਹਦੀ ਅੱਧੀ ਤੋਂ ਜ਼ਿਆਦਾ ਪਰੇਸ਼ਾਨੀ ਉਸੇ ਚੀਜ਼ ਦੀ ਹੈ।
ਭਾਜੀ, ਕਿਵੇਂ ਦੇਖਦੇ ਹੋ ਲਗਾਤਾਰ ਜਿਹੜੀ ਬਰਸਾਤ ਪੈ ਰਹੀ ਹੈ, ਬਰਸਾਤ ਦੇ ਚੱਲਦੇ ਆ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈ? ਸੋ ਇਸ ਬਰਸਾਤ ਦੇ ਚੱਲਦੇ ਆ ਬਹੁਤ ਸਾਰੇ ਜਿਹੜੇ ਲੋਕ ਜਿਹੜੇ ਆ ਆਪਣੇ ਆਪਣੇ ਕੰਮਾਂ ਕਾਰਾਂ ਨੂੰ ਵੀ ਜਿਹੜਾ ਕਿ ਜਾਂਦੇ ਹੋਏ ਨਜ਼ਰ ਆ ਰਹੇ। ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਬਰਸਾਤ ਜਿਹੜੀ ਪੈ ਰਹੀ ਆ, ਇਸ ਦਾ ਨੁਕਸਾਨ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਰਹੇ ਹੋ Dainik Savera, ਮੈਂ ਹਾਂ ਅਮਰਪਾਲ ਸਿੰਘ ਬਾਜਵਾ, ਟਾਂਡਾ ਆੜਮੋੜ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅਮਰਪਾਲ ਸਿੰਘ ਬਾਜਵਾ। ਗੱਲ ਕਰਾਂਗੇ ਪੰਜਾਬ ਦੇ ਬਹੁਤ ਸਾਰੇ ਵੱਖ-ਵੱਖ ਖੇਤਰਾਂ ਵਿੱਚ ਜਿੱਥੇ ਲਗਾਤਾਰ ਭਾਰੀ ਬਰਸਾਤ ਪੈ ਰਹੀ ਹੈ। ਇਸ ਬਰਸਾਤ ਦੇ ਚੱਲਦਿਆਂ ਬਹੁਤ ਸਾਰੇ ਬਿਆਸ ਦਰਿਆ ਦੇ ਵਿੱਚ ਜਿਹੜਾ ਫਲੱਡ ਜਿਹੜਾ ਆਇਆ ਹੋਇਆ ਵਾ। ਜੇਕਰ ਗੱਲ ਕੀਤੀ ਜਾਵੇ, ਪੌਂਗ ਡੈਮ ਜਿਹੜਾ ਪਾਣੀ ਛੱਡਿਆ ਜਾ ਰਿਹਾ, ਉਸ ਪਾਣੀ ਦੇ ਚੱਲਦਿਆਂ ਲਗਾਤਾਰ ਜੋ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹੈ, ਉਹ ਤੇ ਖਬਰਾਂ ਦੇ ਰਾਹੀਂ ਤੁਸੀਂ ਦੇਖ ਹੀ ਰਹੇ ਹੋ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਸ਼ਹਿਰਾਂ ਦੇ ਵਿੱਚ ਬਹੁਤ ਸਾਰਾ ਜਿਹੜਾ ਕਿ ਬਰਸਾਤ ਪੈ ਰਹੀ, ਉਸ ਬਰਸਾਤ ਦੇ ਚੱਲਦਿਆਂ ਸੀਵਰੇਜ ਦੀ ਗੱਲ ਕੀਤੀ ਜਾਵੇ ਜਾਂ ਨਿਕਾਸੀ ਨਾਲੇ ਦੀ ਗੱਲ ਕੀਤੀ ਜਾਵੇ, ਹਾਲਾਂਕਿ ਨਗਰ ਪੰਚਾਇਤ, ਨਗਰ ਕੌਂਸਲ ਟਾਂਡਾ ਵੱਲੋਂ ਤੇ ਪੁਖਤਾ ਇੰਤਜ਼ਾਮ ਕੀਤੇ ਗਏ ਹਨ, ਪਰ ਉਹਨਾਂ ਪੁਖਤਾ ਇੰਤਜ਼ਾਮਾਂ ਦੇ ਚੱਲਦਿਆਂ ਨਗਰ ਕੌਂਸਲ ਟਾਂਡਾ ਦੇ ਪ੍ਰਧਾਨ ਗੁਰਸੇਵਕ ਸਿੰਘ ਮਾਰਸ਼ਲ ਮੇਰੇ ਕੋਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਰਸ਼ਲ ਜੀ, ਪਹਿਲਾਂ Dainik Savera ਵੱਲੋਂ ਤੁਹਾਡਾ ਸਵਾਗਤ ਹੈ ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਅੱਜ ਪੰਜਾਬ ਦੇ ਵਿੱਚ, ਔਰ ਜੇਕਰ ਬਰਸਾਤ ਆਉਂਦੀ ਤੇ ਸ਼ਹਿਰਾਂ ਨੂੰ ਸਥਿਤੀ ਲੈ ਕੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਧੰਨਵਾਦ ਬਾਜਵਾ ਸਾਹਿਬ। ਅਸੀਂ ਅੱਜ ਨਾ ਗਿਆਰਾਂ ਬਾਰਾਂ ਵਜੇ ਦੀ ਬਾਰਿਸ਼ ਪੈਣ ਡਈ ਆ, ਉਹ ਬਾਰਿਸ਼ ਵੀ ਬਹੁਤ ਤੇਜ਼ ਪੈਣ ਡਈ ਆ ਤੇ ਆਪਾਂ ਵੀ ਮੇਰੇ ਹਿਸਾਬ ਦੇ ਨਾਲ ਸੱਤ ਵਜੇ ਦਾ ਸਾਰੇ ਸ਼ਹਿਰ ਦਾ ਛਤਰੀ ਲੈ ਕੇ ਦੌਰਾ ਕਰਨ ਡਏ ਆ ਔਰ ਅਸੀਂ ਪਾਣੀ ਦੇ ਮਸਲਾ ਦੇਖਦੇ ਹਾਂ ਜੀ ਕਿੱਦਾਂ ਹੱਲ ਹੋਣਾ ਵਾ ਤੇ ਪਾਣੀ ਦਾ ਆਪਾਂ ਸਾਰੀ ਵੀਡੀਓ ਬਣਾਤੀ ਆ। ਜੇ ਕਹੋ ਤੁਹਾਨੂੰ ਪਾ ਵੀ ਦਵਾਂਗੇ, ਜੇ ਬੋਲ ਕੇ ਦੱਸਣਾ ਤਾਂ ਬੋਲ ਵੀ ਦਿੰਦੇ ਆ। ਤੁਸੀਂ ਦੱਸੋ ਕਿੱਦਾਂ ਕਰਨੀ ਹੈ?
ਪਰ ਕੀ ਲੱਗਦਾ ਕਿ ਜਿਹੜੀ ਬਰਸਾਤ ਪੈ ਰਹੀ ਹੈ, ਇਸ ਬਰਸਾਤ ਦੇ ਚੱਲਦੇ ਆ ਕੀ ਮੁਸ਼ਕਲਾਂ ਆ ਰਹੀਆਂ? ਬਹੁਤ ਸਾਰੇ ਦੁਕਾਨਾਂ ਵੀ ਅਜੇ ਤੱਕ ਨਹੀਂ ਖੁੱਲੀਆਂ। ਜੇਕਰ ਗੱਲ ਕੀਤੀ ਜਾਵੇ ਤੇ ਸਕੂਲੀ ਬੱਚਿਆਂ ਦੇ ਆਉਣ ਜਾਣ ਵਾਸਤੇ ਕਾਫੀ ਮੁਸ਼ਕਲਾਂ ਆ ਰਹੀਆਂ।
ਮੁਸ਼ਕਲਾਂ ਤਾਂ ਜੀ ਉਹ ਸਰਦਾਰ ਬਗੀਚਾ ਸਿੰਘ ਦੀ ਭਗਵਾਨ ਸਰਦਾਰ ਭਗਵਾਨ ਸਿੰਘ ਦੀ ਜਿਹੜੀ ਪੁਲੀ ਆ, ਉੱਥੇ ਪਾਣੀ ਇਕੱਠਾ ਹੁੰਦਾ ਵਾ, ਪਰ ਉਹ ਪਾਣੀ ਆਪਾਂ ਡਿਵਾਈਡ ਵੀਡੀਓ ਬਣਾਈਆਂ ਕਿੱਦਾਂ ਹੋ ਸਕਦਾ ਵਾ ਜੇ ਆਪਾਂ ਉਹ ਸਾਡੇ ਕੰਮ ਦੇ ਵਿੱਚ ਕੋਈ ਅੜਚਣ ਨਾ ਆਵੇ। ਤੁਹਾਨੂੰ ਪਤਾ ਅੜਚਣਾਂ ਹੀ ਬਹੁਤ ਆਉਂਦੀਆਂ ਵਾ ਤੇ ਬਹੁਤ ਸਾਰੇ ਸਾਡੇ ਕੰਮ ਇਦਾਂ ਦੇ ਆ, ਕਮ ਸੇ ਕਮ ਤੀਹ ਬੱਤੀ ਕੰਮ ਆ ਜਿਹੜੇ ਟੈਂਡਰ ਮਤਲਬ ਹੋਏ ਆ, ਪਰ ਐਮਐਲਏ ਸਾਹਿਬ ਦਾ ਟਾਈਮ ਨਹੀਂ ਲੱਗਦਾ ਉਦਘਾਟਨ ਕਰਨ ਵਾਸਤੇ, ਪਰ ਸ਼ਹਿਰ ਨਿਵਾਸੀ ਉਸ ਦਾ ਹੀ ਮਤਲਬ ਜਿਹੜੀ ਸਜ਼ਾ ਉਹ ਭੁਗਤਣ ਡਏ ਆ ਤੇ ਇਹ ਆ ਉਹਦੀ ਅੱਧੀ ਤੋਂ ਜ਼ਿਆਦਾ ਪਰੇਸ਼ਾਨੀ ਉਸੇ ਚੀਜ਼ ਦੀ ਹੈ।
ਭਾਜੀ, ਕਿਵੇਂ ਦੇਖਦੇ ਹੋ, ਲਗਾਤਾਰ ਜਿਹੜੀ ਬਰਸਾਤ ਪੈ ਰਹੀ ਹੈ, ਬਰਸਾਤ ਦੇ ਚੱਲਦੇ ਆ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈ? ਸੋ ਇਸ ਬਰਸਾਤ ਦੇ ਚੱਲਦੇ ਆ ਬਹੁਤ ਸਾਰੇ ਜਿਹੜੇ ਲੋਕ ਜਿਹੜੇ ਆ ਆਪਣੇ ਆਪਣੇ ਕੰਮਾਂ ਕਾਰਾਂ ਨੂੰ ਵੀ ਜਿਹੜਾ ਕਿ ਜਾਂਦੇ ਹੋਏ ਨਜ਼ਰ ਆ ਰਹੇ। ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਬਰਸਾਤ ਜਿਹੜੀ ਪੈ ਰਹੀ ਆ, ਇਸ ਦਾ ਨੁਕਸਾਨ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਰਹੇ ਹੋ Dainik Savera, ਮੈਂ ਹਾਂ ਅਮਰਪਾਲ ਸਿੰਘ ਬਾਜਵਾ, ਟਾਂਡਾ ਆੜਮੋੜ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅਮਰਪਾਲ ਸਿੰਘ ਬਾਜਵਾ। ਗੱਲ ਕਰਾਂਗੇ ਪੰਜਾਬ ਦੇ ਬਹੁਤ ਸਾਰੇ ਵੱਖ-ਵੱਖ ਖੇਤਰਾਂ ਵਿੱਚ ਜਿੱਥੇ ਲਗਾਤਾਰ ਭਾਰੀ ਬਰਸਾਤ ਪੈ ਰਹੀ ਹੈ। ਇਸ ਬਰਸਾਤ ਦੇ ਚੱਲਦਿਆਂ ਬਹੁਤ ਸਾਰੇ ਬਿਆਸ ਦਰਿਆ ਦੇ ਵਿੱਚ ਜਿਹੜਾ ਫਲੱਡ ਜਿਹੜਾ ਆਇਆ ਹੋਇਆ ਵਾ। ਜੇਕਰ ਗੱਲ ਕੀਤੀ ਜਾਵੇ, ਪੌਂਗ ਡੈਮ ਜਿਹੜਾ ਪਾਣੀ ਛੱਡਿਆ ਜਾ ਰਿਹਾ, ਉਸ ਪਾਣੀ ਦੇ ਚੱਲਦਿਆਂ ਲਗਾਤਾਰ ਜੋ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹੈ ਉਹ ਤੇ ਖਬਰਾਂ ਦੇ ਰਾਹੀਂ ਤੁਸੀਂ ਦੇਖ ਹੀ ਰਹੇ ਹੋ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਸ਼ਹਿਰਾਂ ਦੇ ਵਿੱਚ ਬਹੁਤ ਸਾਰਾ ਜਿਹੜਾ ਕਿ ਬਰਸਾਤ ਪੈ ਰਹੀ ਹੈ, ਉਸ ਬਰਸਾਤ ਦੇ ਚੱਲਦਿਆਂ ਸੀਵਰੇਜ ਦੀ ਗੱਲ ਕੀਤੀ ਜਾਵੇ ਜਾਂ ਨਿਕਾਸੀ ਨਾਲੇ ਦੀ ਗੱਲ ਕੀਤੀ ਜਾਵੇ, ਹਾਲਾਂਕਿ ਨਗਰ ਪੰਚਾਇਤ ਨਗਰ ਕੌਂਸਲ ਟਾਂਡਾ ਵੱਲੋਂ ਤੇ ਪੁਖਤਾ ਇੰਤਜ਼ਾਮ ਕੀਤੇ ਗਏ ਹਨ, ਪਰ ਉਹਨਾਂ ਪੁਖਤਾ ਇੰਤਜ਼ਾਮਾਂ ਦੇ ਚੱਲਦਿਆਂ ਨਗਰ ਕੌਂਸਲ ਟਾਂਡਾ ਦੇ ਪ੍ਰਧਾਨ ਗੁਰਸੇਵਕ ਸਿੰਘ ਮਾਰਸ਼ਲ ਮੇਰੇ ਕੋਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਰਸ਼ਲ ਜੀ, ਪਹਿਲਾਂ Dainik Savera ਵੱਲੋਂ ਤੁਹਾਡਾ ਸਵਾਗਤ ਹੈ ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਅੱਜ ਪੰਜਾਬ ਦੇ ਵਿੱਚ, ਔਰ ਜੇਕਰ ਬਰਸਾਤ ਆਉਂਦੀ ਤੇ ਸ਼ਹਿਰਾਂ ਨੂੰ ਸਥਿਤੀ ਲੈ ਕੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਧੰਨਵਾਦ ਬਾਜਵਾ ਸਾਹਿਬ। ਅਸੀਂ ਅੱਜ ਨਾ ਗਿਆਰਾਂ ਬਾਰਾਂ ਵਜੇ ਦੀ ਬਾਰਿਸ਼ ਪੈਣ ਡਈ ਆ, ਉਹ ਬਾਰਿਸ਼ ਵੀ ਬਹੁਤ ਤੇਜ਼ ਪੈਣ ਡਈ ਆ ਤੇ ਆਪਾਂ ਵੀ ਮੇਰੇ ਹਿਸਾਬ ਦੇ ਨਾਲ ਸੱਤ ਵਜੇ ਦਾ ਸਾਰੇ ਸ਼ਹਿਰ ਦਾ ਛਤਰੀ ਲੈ ਕੇ ਦੌਰਾ ਕਰਨ ਡਏ ਆ ਔਰ ਅਸੀਂ ਪਾਣੀ ਦੇ ਮਸਲਾ ਦੇਖਦੇ ਹਾਂ ਜੀ ਕਿੱਦਾਂ ਹੱਲ ਹੋਣਾ ਵਾ ਤੇ ਪਾਣੀ ਦਾ ਆਪਾਂ ਸਾਰੀ ਵੀਡੀਓ ਬਣਾਤੀ ਆ। ਜੇ ਕਹੋ ਤੁਹਾਨੂੰ ਪਾ ਵੀ ਦਵਾਂਗੇ, ਜੇ ਬੋਲ ਕੇ ਦੱਸਣਾ ਤਾਂ ਬੋਲ ਵੀ ਦਿੰਦੇ ਆ। ਤੁਸੀਂ ਦੱਸੋ ਕਿੱਦਾਂ ਕਰਨੀ ਹੈ?
ਪਰ ਕੀ ਲੱਗਦਾ ਕਿ ਜਿਹੜੀ ਬਰਸਾਤ ਪੈ ਰਹੀ ਹੈ, ਇਸ ਬਰਸਾਤ ਦੇ ਚੱਲਦੇ ਆ ਕੀ ਮੁਸ਼ਕਲਾਂ ਆ ਰਹੀਆਂ? ਬਹੁਤ ਸਾਰੇ ਦੁਕਾਨਾਂ ਵੀ ਅਜੇ ਤੱਕ ਨਹੀਂ ਖੁੱਲੀਆਂ। ਜੇਕਰ ਗੱਲ ਕੀਤੀ ਜਾਵੇ ਤੇ ਸਕੂਲੀ ਬੱਚਿਆਂ ਦੇ ਆਉਣ ਜਾਣ ਵਾਸਤੇ ਕਾਫੀ ਮੁਸ਼ਕਲਾਂ ਆ ਰਹੀਆਂ।
ਮੁਸ਼ਕਲਾਂ ਤਾਂ ਜੀ ਉਹ ਸਰਦਾਰ ਬਗੀਚਾ ਸਿੰਘ ਦੀ ਭਗਵਾਨ ਸਰਦਾਰ ਭਗਵਾਨ ਸਿੰਘ ਦੀ ਜਿਹੜੀ ਪੁਲੀ ਆ, ਉੱਥੇ ਪਾਣੀ ਇਕੱਠਾ ਹੁੰਦਾ ਵਾ, ਪਰ ਉਹ ਪਾਣੀ ਆਪਾਂ ਡਿਵਾਈਡ ਵੀਡੀਓ ਬਣਾਈਆਂ, ਕਿੱਦਾਂ ਹੋ ਸਕਦਾ ਵਾ ਜੇ ਆਪਾਂ ਉਹ ਸਾਡੇ ਕੰਮ ਦੇ ਵਿੱਚ ਕੋਈ ਅੜਚਣ ਨਾ ਆਵੇ। ਤੁਹਾਨੂੰ ਪਤਾ ਅੜਚਣਾਂ ਹੀ ਬਹੁਤ ਆਉਂਦੀਆਂ ਵਾ ਤੇ ਬਹੁਤ ਸਾਰੇ ਸਾਡੇ ਕੰਮ ਇਦਾਂ ਦੇ ਆ, ਕਮ ਸੇ ਕਮ ਤੀਹ ਬੱਤੀ ਕੰਮ ਆ ਜਿਹੜੇ ਟੈਂਡਰ ਮਤਲਬ ਹੋਏ ਆ, ਪਰ ਐਮਐਲਏ ਸਾਹਿਬ ਦਾ ਟਾਈਮ ਨਹੀਂ ਲੱਗਦਾ ਉਦਘਾਟਨ ਕਰਨ ਵਾਸਤੇ, ਪਰ ਸ਼ਹਿਰ ਨਿਵਾਸੀ ਉਸ ਦਾ ਹੀ ਮਤਲਬ ਜਿਹੜੀ ਸਜ਼ਾ ਉਹ ਭੁਗਤਣ ਡਏ ਆ ਤੇ ਇਹ ਆ ਉਹਦੀ ਅੱਧੀ ਤੋਂ ਜ਼ਿਆਦਾ ਪਰੇਸ਼ਾਨੀ ਉਸੇ ਚੀਜ਼ ਦੀ ਹੈ।
ਭਾਜੀ, ਕਿਵੇਂ ਦੇਖਦੇ ਹੋ, ਲਗਾਤਾਰ ਜਿਹੜੀ ਬਰਸਾਤ ਪੈ ਰਹੀ ਹੈ, ਬਰਸਾਤ ਦੇ ਚੱਲਦੇ ਆ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈ? ਸੋ ਇਸ ਬਰਸਾਤ ਦੇ ਚੱਲਦੇ ਆ ਬਹੁਤ ਸਾਰੇ ਜਿਹੜੇ ਲੋਕ ਜਿਹੜੇ ਆ ਆਪਣੇ ਆਪਣੇ ਕੰਮਾਂ ਕਾਰਾਂ ਨੂੰ ਵੀ ਜਿਹੜਾ ਕਿ ਜਾਂਦੇ ਹੋਏ ਨਜ਼ਰ ਆ ਰਹੇ। ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਬਰਸਾਤ ਜਿਹੜੀ ਪੈ ਰਹੀ ਆ, ਇਸ ਦਾ ਨੁਕਸਾਨ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਰਹੇ ਹੋ Dainik Savera, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਔੜਮੋੜ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ। ਗੱਲ ਕਰਾਂਗੇ ਪੰਜਾਬ ਦੇ ਬਹੁਤ ਸਾਰੇ ਵੱਖ-ਵੱਖ ਖੇਤਰਾਂ ਵਿੱਚ ਜਿੱਥੇ ਲਗਾਤਾਰ ਭਾਰੀ ਬਰਸਾਤ ਪੈ ਰਹੀ ਹੈ। ਇਸ ਬਰਸਾਤ ਦੇ ਚੱਲਦਿਆਂ ਬਹੁਤ ਸਾਰੇ ਬਿਆਸ ਦਰਿਆ ਦੇ ਵਿੱਚ ਜਿਹੜਾ ਫਲੱਡ ਜਿਹੜਾ ਆਇਆ ਹੋਇਆ ਵਾ। ਜੇਕਰ ਗੱਲ ਕੀਤੀ ਜਾਵੇ, ਪੌਂਗ ਡੈਮ ਜਿਹੜਾ ਪਾਣੀ ਛੱਡਿਆ ਜਾ ਰਿਹਾ, ਉਸ ਪਾਣੀ ਦੇ ਚੱਲਦਿਆਂ ਲਗਾਤਾਰ ਜੋ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹੈ, ਉਹ ਤੇ ਖਬਰਾਂ ਦੇ ਰਾਹੀਂ ਤੁਸੀਂ ਦੇਖ ਹੀ ਰਹੇ ਹੋ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਸ਼ਹਿਰਾਂ ਦੇ ਵਿੱਚ ਬਹੁਤ ਸਾਰਾ ਜਿਹੜਾ ਕਿ ਬਰਸਾਤ ਪੈ ਰਹੀ ਹੈ, ਉਸ ਬਰਸਾਤ ਦੇ ਚੱਲਦਿਆਂ ਸੀਵਰੇਜ ਦੀ ਗੱਲ ਕੀਤੀ ਜਾਵੇ ਜਾਂ ਨਿਕਾਸੀ ਨਾਲੇ ਦੀ ਗੱਲ ਕੀਤੀ ਜਾਵੇ, ਹਾਲਾਂਕਿ ਨਗਰ ਪੰਚਾਇਤ, ਨਗਰ ਕੌਂਸਲ ਟਾਂਡਾ ਵੱਲੋਂ ਤੇ ਪੁਖਤਾ ਇੰਤਜ਼ਾਮ ਕੀਤੇ ਗਏ ਹਨ, ਪਰ ਉਹਨਾਂ ਪੁਖਤਾ ਇੰਤਜ਼ਾਮਾਂ ਦੇ ਚੱਲਦਿਆਂ ਨਗਰ ਪੰਚ- ਕੌਂਸਲ ਟਾਂਡਾ ਦੇ ਪ੍ਰਧਾਨ ਗੁਰਸੇਵਕ ਸਿੰਘ ਮਾਰਸ਼ਲ ਮੇਰੇ ਕੋਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਰਸ਼ਲ ਜੀ, ਪਹਿਲਾਂ Dainik Savera ਵੱਲੋਂ ਤੁਹਾਡਾ ਸਵਾਗਤ ਹੈ ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਅੱਜ ਪੰਜਾਬ ਦੇ ਵਿੱਚ, ਔਰ ਜੇਕਰ ਬਰਸਾਤ ਆਉਂਦੀ ਤੇ ਸ਼ਹਿਰਾਂ ਨੂੰ ਸਥਿਤੀ ਲੈ ਕੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਧੰਨਵਾਦ ਬਾਜਵਾ ਸਾਹਿਬ। ਅਸੀਂ ਅੱਜ ਨਾ ਗਿਆਰਾਂ ਬਾਰਾਂ ਵਜੇ ਦੀ ਬਾਰਿਸ਼ ਪੈਣ ਡਈ ਆ, ਉਹ ਬਾਰਿਸ਼ ਵੀ ਬਹੁਤ ਤੇਜ਼ ਪੈਣ ਡਈ ਆ ਤੇ ਆਪਾਂ ਵੀ ਮੇਰੇ ਹਿਸਾਬ ਦੇ ਨਾਲ ਸੱਤ ਵਜੇ ਦਾ ਸਾਰੇ ਸ਼ਹਿਰ ਦਾ ਛਤਰੀ ਲੈ ਕੇ ਦੌਰਾ ਕਰਨ ਡਏ ਆ ਔਰ ਅਸੀਂ ਪਾਣੀ ਦੇ ਮਸਲਾ ਦੇਖਦੇ ਹਾਂ ਜੀ ਕਿੱਦਾਂ ਹੱਲ ਹੋਣਾ ਵਾ ਤੇ ਪਾਣੀ ਦਾ ਆਪਾਂ ਸਾਰੀ ਵੀਡੀਓ ਬਣਾਤੀ ਆ, ਜੇ ਕਹੋ ਤੁਹਾਨੂੰ ਪਾ ਵੀ ਦਵਾਂਗੇ, ਜੇ ਬੋਲ ਕੇ ਦੱਸਣਾ ਤਾਂ ਬੋਲ ਵੀ ਦਿੰਦੇ ਆ। ਤੁਸੀਂ ਦੱਸੋ ਕਿੱਦਾਂ ਕਰਨੀ ਹੈ।
ਪਰ ਕੀ ਲੱਗਦਾ ਕਿ ਜਿਹੜੀ ਬਰਸਾਤ ਪੈ ਰਹੀ ਹੈ, ਇਸ ਬਰਸਾਤ ਦੇ ਚੱਲਦੇ ਕੀ ਮੁਸ਼ਕਲਾਂ ਆ ਰਹੀਆਂ? ਬਹੁਤ ਸਾਰੇ ਦੁਕਾਨਾਂ ਵੀ ਅਜੇ ਤੱਕ ਨਹੀਂ ਖੁੱਲੀਆਂ। ਜੇਕਰ ਗੱਲ ਕੀਤੀ ਜਾਵੇ ਤੇ ਸਕੂਲੀ ਬੱਚਿਆਂ ਦੇ ਆਉਣ ਜਾਣ ਵਾਸਤੇ ਕਾਫੀ ਮੁਸ਼ਕਲਾਂ ਆ ਰਹੀਆਂ।
ਮੁਸ਼ਕਲਾਂ ਤਾਂ ਜੀ ਉਹ ਸਰਦਾਰ ਬਗੀਚਾ ਸਿੰਘ ਦੀ ਭਗਵਾਨ ਸਰਦਾਰ ਭਗਵਾਨ ਸਿੰਘ ਦੀ ਜਿਹੜੀ ਪੁਲੀ ਆ, ਉੱਥੇ ਪਾਣੀ ਇਕੱਠਾ ਹੁੰਦਾ ਵਾ, ਪਰ ਉਹ ਪਾਣੀ ਆਪਾਂ ਡਿਵਾਈਡ ਵੀਡੀਓ ਬਣਾਈਆਂ, ਕਿੱਦਾਂ ਹੋ ਸਕਦਾ ਵਾ ਜੇ ਆਪਾਂ ਉਹ ਸਾਡੇ ਕੰਮ ਦੇ ਵਿੱਚ ਕੋਈ ਅੜਚਣ ਨਾ ਆਵੇ। ਤੁਹਾਨੂੰ ਪਤਾ ਅੜਚਣਾਂ ਹੀ ਬਹੁਤ ਆਉਂਦੀਆਂ ਵਾ ਤੇ ਬਹੁਤ ਸਾਰੇ ਸਾਡੇ ਕੰਮ ਇਦਾਂ ਦੇ ਆ, ਕਮ ਸੇ ਕਮ ਤੀਹ ਬੱਤੀ ਕੰਮ ਆ ਜਿਹੜੇ ਟੈਂਡਰ ਮਤਲਬ ਹੋਏ ਆ, ਪਰ ਐਮਐਲਏ ਸਾਹਿਬ ਦਾ ਟਾਈਮ ਨਹੀਂ ਲੱਗਦਾ ਉਦਘਾਟਨ ਕਰਨ ਵਾਸਤੇ, ਪਰ ਸ਼ਹਿਰ ਨਿਵਾਸੀ ਉਸ ਦਾ ਹੀ ਮਤਲਬ ਜਿਹੜੀ ਸਜ਼ਾ ਉਹ ਭੁਗਤਣ ਡਏ ਆ ਤੇ ਇਹ ਆ ਉਹਦੀ ਅੱਧੀ ਤੋਂ ਜ਼ਿਆਦਾ ਪਰੇਸ਼ਾਨੀ ਉਸੇ ਚੀਜ਼ ਦੀ ਹੈ।
ਭਾਜੀ, ਕਿਵੇਂ ਦੇਖਦੇ ਹੋ, ਲਗਾਤਾਰ ਜਿਹੜੀ ਬਰਸਾਤ ਪੈ ਰਹੀ ਹੈ, ਬਰਸਾਤ ਦੇ ਚੱਲਦੇ ਆ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈ? ਸੋ ਇਸ ਬਰਸਾਤ ਦੇ ਚੱਲਦੇ ਆ ਬਹੁਤ ਸਾਰੇ ਜਿਹੜੇ ਲੋਕ ਜਿਹੜੇ ਆ ਆਪਣੇ ਆਪਣੇ ਕੰਮਾਂ ਕਾਰਾਂ ਨੂੰ ਵੀ ਜਿਹੜਾ ਕਿ ਜਾਂਦੇ ਹੋਏ ਨਜ਼ਰ ਆ ਰਹੇ। ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਬਰਸਾਤ ਜਿਹੜੀ ਪੈ ਰਹੀ ਆ, ਇਸ ਦਾ ਨੁਕਸਾਨ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਰਹੇ ਹੋ Dainik Savera, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਔੜਮੋੜ।